ਸਤਿ ਸ਼੍ਰੀ ਅਕਾਲ ਜੀ ਕਿਸਾਨ ਭਰਾਵੋ, ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਦੇ ਹਾਂ ਜੀ ਤੂੜੀ ਦੇ ਰੇਟਾਂ ਦੀ। ਸੋ ਤੂੜੀ ਦੇ ਰੇਟ ਬਹੁਤ ਵਧੀਆ ਜਿਹੜੇ ਆ ਉਹ ਚੱਲੀ ਜਾਂਦੇ ਆ, ਕਾਫੀ ਜਿਹੜੀ ਆ ਤੇਜ਼ੀ ਜਿਹੜੀ ਆ ਵੇਖਣ ਨੂੰ ਰੋਜ਼ ਜਿਹੜੀ ਆ ਮਿਲ ਜਾਂਦੀ ਹੈ ਤੂੜੀ ਦੇ ਵਿੱਚ। ਸੋ ਵੱਖ-ਵੱਖ ਏਰੀਏ ਦੇ ਰੇਟ ਆਪਾਂ ਤੁਹਾਡੇ ਨਾਲ ਸਾਂਝੇ ਕਰਾਂਗੇ ਜਿੰਨੀ ਕੁ ਆਪਾਂ ਨੂੰ ਜਾਣਕਾਰੀ ਆਈ ਹੈ। ਸੋ ਤੁਸੀਂ ਵੀ ਆਪਣੇ ਏਰੀਏ ਦੇ ਰੇਟ ਜ਼ਰੂਰ ਜਾਂ ਕਮੈਂਟ ਕਰਕੇ ਆਪਣੇ ਏਰੀਏ ਦੇ ਰੇਟ ਦੱਸਿਓ, ਅਤੇ ਜੇ ਤੁਸੀਂ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਸੋ ਸ਼ੁਰੂ ਕਰਦੇ ਹਾਂ ਜੀ। ਪਹਿਲਾਂ ਆਪਾਂ ਕੋਟਕਪੂਰਾ ਦੀ ਮੰਡੀ ਦੇ ਵਿੱਚ, ਕੋਟਕਪੂਰਾ ਜਿਹੜੀ ਆ ਉੱਥੇ ਸਾਢੇ ਚਾਰ ਸੌ ਤੋਂ ਲੈ ਕੇ ਅਤੇ ਪੰਜ ਸੌ ਪੱਚੀ ਰੁਪਏ ਤੱਕ ਤੂੜੀ ਜਿਹੜੀ ਆ ਉੱਥੇ ਵਿਕੀ ਹੈ ਜੀ। ਅੱਗੇ ਕਪੂਰਥਲਾ ਦੀ ਗੱਲ ਕਰ ਲਈਏ ਜੀ, ਪੰਜ ਸੌ ਤੋਂ ਲੈ ਕੇ ਸਾਢੇ ਪੰਜ ਸੌ ਦੇ ਵਿੱਚ ਵਿੱਚ ਤੂੜੀ ਦਾ ਰੇਟ ਚੱਲ ਰਿਹਾ। ਸ਼੍ਰੀ ਅੰਮ੍ਰਿਤਸਰ ਤੂੜੀ ਜਿਹੜੀ ਆ ਸਾਢੇ ਪੰਜ ਸੌ ਤੋਂ ਛੇ ਸੌ ਰੁਪਏ ਤੱਕ ਵੀ ਜਿਹੜੀ ਉੱਥੇ ਵਿਕ ਗਈ ਆ। ਖੰਨੇ ਦੇ ਵਿੱਚ ਤੂੜੀ ਦਾ ਰੇਟ ਜਿਹੜਾ ਥੋੜ੍ਹਾ ਤੇਜ਼ ਆ, ਸਵਾ ਛੇ ਸੌ ਰੁਪਏ ਤੱਕ ਤੂੜੀ ਉੱਥੇ ਵੀ ਚਲ ਗਈ ਹੈ ਜੀ। ਲੁਧਿਆਣਾ ਤੂੜੀ ਜਿਹੜੀ ਆ ਸਭ ਤੋਂ ਤੇਜ਼ ਰਹੀ, ਛੇ ਸੌ ਤੋਂ ਲੈ ਕੇ ਅਤੇ ਸਾਢੇ ਛੇ ਸੌ ਰੁਪਏ ਤੱਕ ਤੂੜੀ ਜਿਹੜੀ ਆ ਲੁਧਿਆਣਾ ਵਿੱਚ ਵਿਕ ਗਈ ਹੈ। ਮੋਗਾ ਤੂੜੀ ਦਾ ਰੇਟ ਜਿਹੜਾ ਵਾ ਪੰਜ ਸੌ ਅਤੇ ਅੱਸੀ ਰੁਪਈਏ ਰਿਹਾ। ਬਟਾਲੇ ਵਿੱਚ ਤੂੜੀ ਜਿਹੜੀ ਆ ਪੰਜ ਸੌ ਚਾਲੀ ਰੁਪਈਏ। ਸ਼੍ਰੀ ਮੁਕਤਸਰ ਜਿਹੜੀ ਆ ਤੂੜੀ ਉੱਥੇ ਸਾਢੇ ਕੁ ਪੰਜ ਸੌ ਰੁਪਈਏ ਤੱਕ ਤੂੜੀ ਵਿਕੀ ਹੈ ਜੀ। ਪੱਟੀ ਏਰੀਏ ਦੇ ਵਿੱਚ ਸਾਢੇ ਚਾਰ ਸੌ ਤੋਂ ਲੈ ਕੇ ਅਤੇ ਪੰਜ ਸੌ ਰੁਪਈਏ ਤੱਕ ਰਿਹਾ ਜੀ। ਤਰਨਤਾਰਨ ਸਾਢੇ ਚਾਰ ਸੌ ਤੋਂ ਲੈ ਕੇ ਸਵਾ ਪੰਜ ਸੌ ਦੇ ਵਿੱਚ ਵਿੱਚ ਤੂੜੀ ਵਿਕੀ ਹੈ।
ਅੱਗੇ ਬਠਿੰਡੇ ਏਰੀਏ ਦੀ ਗੱਲ ਕਰ ਲਈਏ, ਇੱਥੇ ਤੂੜੀ ਜਿਹੜੀ ਆ ਸਾਢੇ ਪੰਜ ਸੌ ਤੋਂ ਲੈ ਕੇ ਅਤੇ ਛੇ ਸੌ ਰੁਪਈਏ ਦੇ ਵਿੱਚ ਵਿੱਚ ਜਿਹੜਾ ਰੇਟ ਰਿਹਾ। ਮਾਨਸਾ ਵੀ ਰੇਟ ਜਿਹੜਾ ਵਾ ਉਹ ਲਗਭਗ ਸੇਮ ਹੀ ਆ। ਅਤੇ ਪਟਿਆਲਾ ਏਰੀਏ ਦੀ ਗੱਲ ਕਰ ਲਈਏ, ਉੱਥੇ ਤੂੜੀ ਜਿਹੜੀ ਤੇਜ਼ ਆ, ਉੱਥੇ ਤੂੜੀ ਜਿਹੜੀ ਆ ਸਾਢੇ ਛੇ ਸੌ ਤੋਂ ਲੈ ਕੇ ਪੌਣੇ ਸੱਤ ਸੌ ਰੁਪਈਏ ਤੱਕ ਜਿਹੜੀ ਆ ਉੱਥੇ ਤੂੜੀ ਵਿਕ ਗਈ ਆ। ਸੋ ਇੰਨੀਆਂ ਕੁ ਜਾਣਕਾਰੀਆਂ ਆਪਣੇ ਤੱਕ ਪਹੁੰਚੀਆਂ ਸੀ। ਤੁਸੀਂ ਵੀ ਕਮੈਂਟ ਕਰਕੇ ਆਪਣੇ ਏਰੀਏ ਦੇ ਰੇਟ ਜਿਹੜੇ ਜ਼ਰੂਰ ਸਾਂਝੇ ਕਰਿਓ। ਧੰਨਵਾਦ।